ਇਹ 7 ਅਪ੍ਰੈਲ ਨੂੰ ਪਹੁੰਚੇ ਹਾਂ ਜੀ ਉੱਥੇ 6 ਨੂੰ ਜੜੇ ਸੀ ਇਥੋਂ ਦਿੱਲੀ ਤੋਂ ਜੀ 16 ਬੰਦਿਆਂ ਦਾ ਗਰੁੱਪ ਸੀਗਾ ਕੋਰੀਅਰ ਕੰਪਨੀ ਦੇ ਵਿੱਚ ਕੰਮ ਵਾਸਤੇ ਸਾਨੂੰ ਲੈ ਕੇ ਗਏ ਸੀ ਇਥੋਂ ਜੀ ਉੱਥੇ ਜਾ ਕੇ ਸਾਨੂੰ ਪਤਾ ਨਹੀਂ ਲੱਗਣ ਦਿੱਤਾ ਇਹਨਾਂ ਨੇ ਜਦੋਂ ਆਰਮੀ ਦੇ ਸੀ ਕਿਹੜੇ ਵੇਲੇ ਸਾਤੋਂ ਸਾਈਨ ਕਰਵਾ ਲਿਆ ਇਹਨਾਂ ਨੇ ਜੀ ਕੰਟਰੈਕਟ ਪੇਪਰ ਤੇ ਟ੍ਰੇਨਿੰਗ ਸੈਂਟਰ ਜਾ ਕੇ ਪਤਾ ਲੱਗਾ ਜੀ ਮਤਲਬ ਆਰਮੀ ਦੇ ਵਿੱਚ ਸੀ ਭਰਤੀ ਹੋ ਗਏ ਵੀਕ ਦਿਨ ਸਾਨੂੰ ਟ੍ਰੇਨਿੰਗ ਦਿੱਤੀ ਗਈ ਜੀ ਇਹਨਾਂ ਵੱਲੋਂ ਕਿਦਾਂ ਡਰੋਨਸ ਤੋਂ ਕਿਦਾਂ ਬਚਣਾ ਹੈ ਮੈਡੀਕਲ ਟ੍ਰੇਨਿੰਗ ਆਪਣੇ ਆਪ ਨੂੰ ਤੁਸੀਂ ਕਿਦਾਂ ਬਚਾ ਸਕਦੇ ਹੋ ਤੁਹਾਡੇ ਫਰੈਂਡ ਦੇ ਕਿਸੇ ਦੇ ਕੋਈ ਟੱਕ ਲੱਗਦੀ ਜਾਂ ਗੋਲੀ ਲੱਗਦੀ ਹੈ ਜਾਂ ਨੇੜੇ ਲੱਗਦਾ ਬੰਬ ਲੱਗਦਾ ਕਿਦਾਂ ਬਚਾ ਸਕਦੇ ਹੋ ਆਪ ਤੁਸੀਂ ਕਿਦਾਂ ਬਚ ਸਕਦੇ ਹੋ ਟੈਂਕ ਦੇ ਫਾਇਰ ਤੋਂ ਜਾਂ ਹੋਰ ਵੀ ਗੋਲੀਆਂ ਤੋਂ ਜਾਂ ਕਿਦਾਂ ਵੀ ਗੰਦ ਵੀ ਚਲਾਉਣੀਆਂ ਸਿਖਾਈਆਂ ਜੀ ਫਿਰ ਉਹਨਾਂ ਨੇ ਵੀਦਾਂ ਟ੍ਰੇਨਿੰਗ ਦੇ ਕੇ ਫਿਰ ਸਾਨੂੰ ਅੱਗੇ ਭੇਜ ਦਿੱਤਾ ਗਿਆ ਜੀ ਬਿਲਕੁਲ ਫਰੰਟ ਲਾਈਨ ਉਥੇ ਕਿਸ ਤਰੀਕੇ ਦੇ ਹਲਾਕ ਸੀ ਜਿਹੜਾ ਪਰ ਟਾਈਮ ਉੱਥੇ ਦੇ ਬਹੁਤ ਬੁਰੇ ਹਾਲਾਤ ਸੀ ਅਮੋਂ ਸਾਹਮਣੇ ਗੋਲੀ ਚੱਲਦੀ ਸੀ ਜੀ ਉੱਤੇ ਅਮੋਂ ਸਾਹਮਣੇ ਜ਼ਿਆਦਾ ਜਿਹੜੀ ਰਸ਼ੀਅਨ ਮਿਲਟਰੀ ਆ ਉਹ ਬੰਦਿਆਂ ਤੋਂ ਕੰਮ ਲੈਂਦੀ ਆ ਤੇ ਜਿਹੜੀ ਯੂਕਰੇਨ ਦੀ ਆਰਮੀ ਹੈਗੀ ਆ ਜਾਂ ਮਿਲਟਰੀ ਆ ਉਹ ਡਰੋਨਸ ਤੋਂ ਕੰਮ ਲੈਂਦੀ ਆ ਜ਼ਿਆਦਾ ਦਰ ਤੇ ਦਿਨ ਰਾਤ ਹੀ ਜੀ ਕਈ ਵਾਰੀ ਤੇ 48 48 ਘੰਟੇ 60-60 ਘੰਟੇ ਅੱਖਾਂ ਹੀ ਨਹੀਂ ਲੱਗੀਆਂ ਦਾਰੀ ਇੰਨਾ ਸੀਗਾ ਪਤਾ ਨਹੀਂ ਕਿਧਰੋਂ ਕੀ ਆ ਜਾਣਾ ਹੈ ਇਧਰੋਂ ਕੀ ਹੋ ਜਾਣਾ ਕਿਉਂਕਿ 24 ਘੰਟੇ ਦੇ ਵਿੱਚੋਂ ਇੱਕ ਸੈਕਿੰਡ ਵੀ ਇਦਾਂ ਦਾ ਨਹੀਂ ਸੀ ਹੁੰਦਾ ਜਦੋਂ ਕੰਨਾਂ ਦੇ ਵਿੱਚ ਕੋਈ ਬੰਬ ਦੀ ਜਾਂ ਗੋਲੀਆਂ ਦੀ ਆਵਾਜ਼ ਨਹੀਂ ਸੀ ਆਉਂਦੀ ਜਦੋਂ ਉੱਥੇ ਖੜਿਆ ਜਾਂਦਾ ਤਾਂ ਕਿਹਾ ਜਾਂਦਾ ਵੀ ਉੱਥੇ ਕੰਟਰੈਕਟ ਸਾਈਨ ਹੁੰਦਾ ਕੰਟਰੈਕਟ ਸਾਈਨ ਕਰਕੇ ਸੈਲਰੀ ਦਿੱਤੀ ਜਾਂਦੀ ਆ ਫੈਮਿਲੀ ਨੂੰ ਮੁੰਡਾ ਪੀ ਆ ਜਾਂਦੀ ਇਸ ਤਰ੍ਹਾਂ ਦੀ ਕੋਈ ਉਹਨਾਂ ਵੱਲੋਂ ਤੇ ਸਾਰੀਆਂ ਸਹੂਲਤਾਂ ਜਿੱਦਾਂ ਦਿੱਤੀਆਂ ਜਾਂਦੀਆਂ ਨੇ ਵੀ ਆਰ ਤੱਕ ਦੀਆਂ ਜਾਂ ਹੋਰ ਵੀ ਅੱਗੇ ਕੈਸ਼ਾਂ ਵਗੈਰਾ ਦੀਆਂ ਵੀ ਕੰਟਰੈਕਟ ਸਾਈਨਿੰਗ ਅਮਾਉਂਟ ਵੀ ਦਿੰਦੇ ਨੇ ਪਰ ਜਿਹੜੇ ਕੁਝ ਏਜੰਟਸ ਨੇ ਅੰਦਰਾਲ ਜਿਹੜੇ ਵਿੱਚ ਹੁੰਦੇ ਨੇ ਇਹਨਾਂ ਨੇ ਸਾਰਾ ਕੁਝ ਜਿੱਦਾਂ ਸਾਂਭਣ ਦਾ ਬਣਾਇਆ ਹੋਇਆ ਸਿਸਟਮ ਉਹ ਆਪਣਾ ਕਿਉਂਕਿ ਬੰਦਾ ਜਦੋਂ ਭਰਤੀ ਹੋ ਜਾਂਦਾ ਜੀ ਜੁਆਇਨ ਕਰ ਲੈਂਦਾ ਉੱਤੇ ਅੱਗੇ ਚਲੇ ਜਾਂਦਾ ਦੇਖੋ ਤੁਹਾਡੇ ਹੱਥ ਵਿੱਚ ਕੋਈ ਨੈਟਵਰਕ ਨਹੀਂ ਹੈਗਾ ਕੋਈ ਤੁਸੀਂ ਉੱਥੋਂ ਚੈੱਕ ਨਹੀਂ ਕਰ ਸਕਦੇ ਤੁਹਾਡੀ ਸੈਲਰੀ ਪਈ ਆ ਨਹੀਂ ਪਈ ਜਾਂਦੇ ਇਹ ਦੋ ਕਾਰਡ ਬਣਵਾਉਂਦੇ ਸੀ ਇੱਕ ਕਾਰਡ ਇਹਨਾਂ ਕੋਲ ਹੁੰਦਾ ਸੀ ਉਹ ਜੋ ਵੀ ਸੈਲਰੀ ਗਵਰਨਮੈਂਟ ਤੁਹਾਡੇ ਅਕਾਊਂਟ 'ਚ ਪਾਉਂਦੀ ਸੀਗੀ ਉਹ ਇਹ ਕਢਾ ਲੈਂਦੇ ਸੀ ਏਜੰਟਸ ਫਿਰ ਕਿਸ ਤਰੀਕੇ ਦੇ ਨਾਲ ਜਿਹੜਾ ਵਾਪਸ ਤੁਸੀਂ ਆਏ ਕਿ ਕੀ ਨਾ ਆਇਆ ਤੇ ਕਦੋਂ ਤੁਸੀਂ ਜਿਹੜਾ ਗਏ ਸੀ ਇਸ ਦੇ ਵਿੱਚ ਤੇ ਕਿਸ ਤਰੀਕੇ ਨਾਲ ਗਏ ਸੀ ਮੇਰਾ ਨਾਮ ਸਰਪਜੀਤ ਸਿੰਘ ਹੈ ਜੀ ਤੇ 7 April ਨੂੰ ਪਹੁੰਚੇ ਅਸੀਂ ਉੱਥੇ 6 ਨੂੰ ਜੜੇ ਸੀ ਉਥੋਂ ਦਿੱਲੀ ਤੋਂ ਜੀ 16 ਬੰਦਿਆਂ ਦਾ ਗਰੁੱਪ ਸੀਗਾ ਕੂਰੀਅਰ ਕੰਪਨੀ ਦੇ ਉੱਤੇ ਕੰਮ ਵਾਸਤੇ ਸਾਨੂੰ ਲੈ ਕੇ ਗਿਆ ਸੀ ਉੱਥੇ ਜੀ ਉੱਥੇ ਜਾ ਕੇ ਸਾਨੂੰ ਪਤਾ ਨਹੀਂ ਲੱਗਣ ਦਿੱਤਾ ਇਹਨਾਂ ਨੇ ਜਦੋਂ ਆਰਮੀ ਦੇ ਅਸੀਂ ਕਿਹੜੇ ਵੇਲੇ ਸੱਤ ਸਾਈਨ ਕਰਵਾ ਲਏ ਇਹਨਾਂ ਨੇ ਕੰਟਰੈਕਟ ਪੇਪਰ ਤੇ ਤੇ ਟ੍ਰੇਨਿੰਗ ਸੈਂਟਰ ਜਾ ਕੇ ਬਦਲ ਲੱਗਾ ਜੀ ਮਤਲਬ ਆਰਮੀ ਦੇ ਵਿੱਚ ਤੁਸੀਂ ਭਰਤੀ ਹੋ ਗਏ ਉੱਥੇ ਫਿਰ ਕਿਸ ਤਰੀਕੇ ਨਾਲ ਟ੍ਰੇਨਿੰਗ ਦਿੱਤੀ ਗਈ ਉੱਥੇ ਕਿਸ ਤਰੀਕੇ ਦੇ ਲਾਸ ਸੀ ਕਿਸ ਤਰੀਕੇ ਦੇ ਨਾਲ ਟ੍ਰੇਨਿੰਗ ਦੀ ਇੱਕ ਵੀਡੀਓ ਤੇ ਵੀਕ ਦਿਨਾਂ ਤੋਂ ਟ੍ਰੇਨਿੰਗ ਦਿੱਤੀ ਗਈ ਜੀ ਇਹਨਾਂ ਵੱਲੋਂ ਕਿਦਾਂ ਡਰੋਨਸ ਤੋਂ ਕਿਦਾਂ ਬਚਣਾ ਮੈਡੀਕਲ ਟ੍ਰੇਨਿੰਗ ਆਪਣੇ ਆਪ ਨੂੰ ਤੁਸੀਂ ਕਿਦਾਂ ਬਚਾ ਸਕਦੇ ਹੋ ਤੁਹਾਡੇ ਫਰੈਂਡ ਦੇ ਕਿਸੇ ਦੇ ਕੋਈ ਛੱਟ ਲੱਗਦੀ ਜਾਂ ਗੋਲੀ ਲੱਗਦੀ ਹੈ ਜਾਂ ਨੇੜੇ ਲੱਗਦਾ ਬੰਬ ਲੱਗਦਾ ਕਿਦਾਂ ਬਚਾ ਸਕਦੇ ਹੋ ਆਪ ਤੁਸੀਂ ਕਿਦਾਂ ਬਚ ਸਕਦੇ ਹੋ ਟੈਂਕ ਦੇ ਫਾਇਰ ਤੋਂ ਜਾਂ ਹੋਰ ਵੀ ਗੋਲੀਆਂ ਤੋਂ ਜਾਂ ਕਿਦਾਂ ਵੀ ਗੰਦ ਵੀ ਚਲਾਉਣੀਆਂ ਸਿਖਾਈਆਂ ਜੀ ਫਿਰ ਇਹਨਾਂ ਨੇ ਰੀਡਨ ਟ੍ਰੇਨਿੰਗ ਦੇ ਵਿਰੇਸਾਂ ਨੂੰ ਅੱਗੇ ਭੇਜ ਦਿੱਤਾ ਗਿਆ ਜੀ ਬਿਲਕੁਲ ਫਰੰਟ ਲਾਈਨ ਪਰ ਉੱਥੇ ਕਿਸ ਤਰੀਕੇ ਦੇ ਹਾਲਾਤ ਸੀ ਜੀ ਫਰੰਟ ਲਾਈਨ ਉੱਥੇ ਦੇ ਬਹੁਤ ਬੁਰੇ ਹਾਲਾਤ ਸੀ ਜੀ ਅਮੋਂ ਸਾਹਮਣੇ ਗੋਲੀ ਚੱਲਦੀ ਸੀ ਜੀ ਤੇ ਅਮੋਂ ਸਾਹਮਣੇ ਜ਼ਿਆਦਾ ਜਿਹੜੀ ਰਸ਼ੀਅਨ ਮਿਲਟਰੀ ਆ ਉਹ ਬੰਦਿਆਂ ਤੋਂ ਕੰਮ ਲੈਂਦੀ ਆ ਤੇ ਜਿਹੜੀ ਯੂਕਰੇਨ ਦੀ ਆਰਮੀ ਹੈਗੀ ਆ ਜਾਂ ਮਿਲਟਰੀ ਆ ਉਹ ਡਰੋਨਸ ਤੋਂ ਕੰਮ ਲੈਂਦੀ ਆ ਜ਼ਿਆਦਾ ਸੋ ਬਹੁਤ ਬੁਰੇ ਹਾਲਾਤ ਸੀ ਜੀ ਉੱਥੇ ਲੱਗਦਾ ਕਿ ਇੱਕ ਮੌਤ ਦੇ ਸਾਹਮਣੇ ਜਿਹ ਮੌਤ ਨੂੰ ਦੇਖ ਕੇ ਜਿਹੜਾ ਵਾਪਸ ਮੜੇ ਜਿਸ ਤਰ੍ਹਾਂ ਦੇ ਉੱਤੇ ਹਾਰਸੀ ਡਰ ਲੱਗਦਾ ਸੀ ਡਰ ਤੇ ਦਿਨ ਰਾਤ ਦੀ ਜੀ ਕਈ ਵਾਰੀ ਤੇ 48 48 ਘੰਟੇ 60 60 ਘੰਟੇ ਅੱਖਾਂ ਹੀ ਨਹੀਂ ਲੱਗੀਆਂ ਦਾਰੀ ਇੰਨਾ ਸੀਗਾ ਪਤਾ ਨਹੀਂ ਕਿਧਰੋਂ ਕੀ ਆ ਜਾਣਾ ਹੈ ਇਧਰੋਂ ਕੀ ਹੋ ਜਾਣਾ ਕਿਉਂਕਿ 24 ਘੰਟੇ ਦੇ ਵਿੱਚੋਂ ਇੱਕ ਸੈਕਿੰਡ ਵੀ ਇਦਾਂ ਦਾ ਨਹੀਂ ਸੀ ਹੁੰਦਾ ਜਦੋਂ ਕੰਨਾਂ ਦੇ ਵਿੱਚ ਕੋਈ ਬੰਬ ਦੀ ਜਾਂ ਗੋਲੀਆਂ ਦੀ ਆਵਾਜ਼ ਨਹੀਂ ਸੀ ਹੁੰਦੀ। 24 ਘੰਟੇ ਠਾ ਠਾ ਬੰਬਾਂਾਂ ਦੀ ਹੁੰਦੀ ਰਹਿੰਦੀ। ਫਿਰ ਕਿਸ ਤਰੀਕੇ ਦੇ ਨਾਲ ਜਿਹੜਾ ਵਾਪਸ ਤੁਸੀਂ ਆਏ ਕਿਸ ਤਰੀਕੇ ਦੇ ਨਾਲ ਆਏ? ਵਾਪਸ ਜੀ ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਉਪਦੇਸ਼ ਸਾਹਿਬ ਨਾਲ ਗੱਲ ਕਰਕੇ ਵਾਲਦੇਮੀਰ ਪੁਤਨ ਜੀ ਜਿਹੜੇ ਤੁੰਗ ਰਾਸ਼ਪਤੀ ਨੇ ਉਹਨਾਂ ਨੇ ਅਗਸਤ ਦੇ ਵਿੱਚ ਗਏ ਸੀਗੇ ਜੀ ਉਦੋਂ ਪਰ ਸਾਨੂੰ ਇਹਨਾਂ ਨੇ ਸਤੰਬਰ ਦੇ ਪਹਿਲੇ ਹਫਤੇ ਵਾਪਸ ਮਨਵਾਇਆ ਜੀ ਉੱਥੇ। ਮੁਕੇਬਕਾ ਤੋਂ ਅੱਗੇ ਸੀਗੇ ਅਸੀਂ ਪਲਾਨਾ ਸਾਈਡ ਦੇ। ਕ੍ਰਿਸ਼ਨਾ ਗੌਰਵ ਨੂੰ ਉੱਤਵ ਆਸ ਮੰਗਾਇਆ ਜੀ ਸੈਂਟ ਪੀਟਰਸਬਰਗ ਜਦੋਂ ਉਸੇ ਗਿਆ ਖੜਿਆ ਜਾਂਦਾ ਤਾਂ ਕਿਹਾ ਜਾਂਦਾ ਵੀ ਉਸ ਨੂੰ ਕੰਟਰੈਕਟ ਸਾਈਨ ਹੁੰਦਾ ਕੰਟਰੈਕਟ ਸਾਈਨ ਕਰਕੇ ਸੈਲਰੀ ਦਿੱਤੀ ਜਾਂਦੀ ਆ ਫੈਮਿਲੀ ਨੂੰ ਮਲੋ ਪਰ ਮੈਂ ਜਿਸ ਤਰ੍ਹਾਂ ਦੀ ਗੱਲ ਆ ਉਹਨਾਂ ਵੱਲੋਂ ਤੇ ਸਾਰੀਆਂ ਸਹੂਲਤਾਂ ਜਿੱਦਾਂ ਦਿੱਤੀਆਂ ਜਾਂਦੀਆਂ ਨੇ ਪੀਆਰ ਤੱਕ ਦੀਆਂ ਜਾਂ ਹੋਰ ਵੀ ਅੱਗੇ ਪੈਸਿਆਂ ਵਗੈਰਾ ਦੀਆਂ ਵੀ ਕੰਟਰੈਕਟ ਸਾਈਨਿੰਗ ਅਮਾਉਂਟ ਵੀ ਦਿੰਦੇ ਨੇ ਔਰ ਜਿਹੜੇ ਕੁਝ ਏਜੰਟਸ ਨੇ ਅੰਦਰ ਆਲ ਜਿਹੜੇ ਵਿੱਚ ਹੁੰਦੇ ਨੇ ਇਹਨਾਂ ਨੇ ਸਾਰਾ ਕੁਝ ਜਿੱਦਾਂ ਸਾਂਭਣ ਦਾ ਬਣਾਇਆ ਹੋਇਆ ਸਿਸਟਮ ਉਹ ਆਪਣਾ ਕਿਉਂਕਿ ਬੰਦਾ ਜਦੋਂ ਭਰਤੀ ਹੋ ਜਾਂਦਾ ਜੀ ਜੁਆਇਨ ਕਰ ਲੈਂਦਾ ਉੱਤੇ ਅੱਗੇ ਚਲੇ ਜਾਂਦਾ ਜੇ ਤੁਹਾਡੇ ਹੱਥ ਵਿੱਚ ਕੋਈ ਨੈਟਵਰਕ ਨਹੀਂ ਹੈਗਾ ਕੋਈ ਤੁਸੀਂ ਉੱਥੋਂ ਚੈੱਕ ਨਹੀਂ ਕਰ ਸਕਦੇ ਤੁਹਾਡੀ ਸੈਲਰੀ ਪਈ ਆ ਨਹੀਂ ਪਈ ਜਾਂਦੇ ਇਹ ਦੋ ਕਾਰਡ ਬਣਾਉਂਦੇ ਸੀ ਇੱਕ ਕਾਰਡ ਇਹਨਾਂ ਕੋਲ ਹੁੰਦਾ ਸੀ ਉਹ ਜੋ ਵੀ ਸੈਲਰੀ ਗਵਰਨਮੈਂਟ ਤੁਹਾਡੇ ਅਕਾਊਂਟ 'ਚ ਪਾਉਂਦੀ ਸੀਗੀ ਉਹ ਇਹ ਕਢਾ ਲੈਂਦੇ ਸੀ ਏਜੰਟਸ ਜਤਿੰਦਰ ਸ਼ਰਾਵਾ ਦਾ ਮੁੰਡਾ ਇੱਕ ਹਰਿਆਣੇ ਦਾ ਸੀਗਾ ਇੱਕ ਬੰਗਾਲ ਦਾ ਸੀਗਾ ਸੁਲਤਾਨ ਸੋ ਇਤੋਂ ਵੀ ਕੋਈ ਸੀਗੇ ਬੰਦੇ ਜਿਨ੍ਹਾਂ ਨੇ ਇਥੋਂ ਪੇਪਰ ਦਿੱਤੇ ਸੀ ਭੇਜਿਆ ਜੀ ਏਜੰਟਸ ਹੋਰ ਕਿੰਨੇ ਕੁ ਭਾਰਤੀ ਉੱਥੇ ਜਿਹੜਾ ਵਾ ਹੋਰ ਐ ਜਿਹੜੇ ਤੇ ਤੁਹਾਡੇ ਨਾਲ ਸੀ ਜਾਂ ਜਿਹੜਾ ਵਾਪਸ ਆ ਚੁੱਕੇ ਨੇ ਭਾਰਤੀ ਤੇ ਕਾਫੀ ਜ਼ਿਆਦਾ ਸੀਗੇ ਹਜ਼ਾਰ ਤੋਂ ਉੱਪਰ ਗਿਣਤੀ ਸੀਗੀ ਉਹਨਾਂ ਦੀ ਸੋ ਕਾਫੀ ਸਾਰੇ ਟੋਟਲ ਵਾਪਸ ਆ ਹੀ ਗਏ ਨੇ ਕੁਝ ਕੋ ਉੱਥੇ ਨੇ ਜਿਨ੍ਹਾਂ ਨੂੰ ਉਹਨਾਂ ਦੀ ਗਵਰਨਮੈਂਟ ਨੇ ਆਪਣੇ ਕੋਲੋਂ ਜਿੱਦਾਂ ਪੀਆਰ ਵਗੈਰਾ ਕੋਸ ਪਾਸਪੋਰਟ ਵਗੈਰਾ ਬਣਾ ਕੇ ਦੇ ਦਿੱਤੇ ਹੋਏ ਨੇ ਕੁਝ ਬੰਦੇ ਉੱਤੇ ਰਹਿ ਗਏ ਨੇ ਕੁਝ ਮਿਸਿੰਗ ਨੇ ਅਜੇ ਕੋਈ 16 ਤੋਂ 20 ਇੱਕ ਬੰਦੇ ਇੰਡੀਆ ਦੇ ਜੋ ਨਹੀਂ ਮਿਲ ਰਹੇ ਉਹਨਾਂ ਦੀ ਅਗਵਾਈ ਕਰ ਰਹੇ ਨਹੀਂ ਜਗਦੀਪ ਕੁਮਾਰ ਨੇ ਉਹਨਾਂ ਦਾ ਭਰਾ ਸੀਗਾ ਮਨਦੀਪ ਕੁਮਾਰ ਉਹ ਵੀ ਨਹੀਂ ਮਿਲ ਰਿਹਾ ਹੋਰ ਵੀ ਕਾਫੀ ਏਰੀਏ ਦੇ ਜਿੱਦਾਂ ਰਾਜਸਥਾਨ ਦੇ ਕੁਝ ਬੰਦੇ ਨੇ ਕੁਝ ਯੂਪੀ ਸਾਈਡ ਦੇ ਨੇ ਕੁਝ ਦਿੱਲੀ ਦੇ ਨੇ ਉਹਨਾਂ ਦੇ ਵੀ ਜਿੱਦਾਂ ਘਰ ਦੇ ਜਾਂ ਕਿਸੇ ਦਾ ਭਰਾ ਆ ਕਿਸੇ ਦਾ ਪਿਓ ਆ ਕਿਸੇ ਦਾ ਕੁਝ ਆ ਨਹੀਂ ਮਿਲਦੇ ਤੇ ਨਾ ਹੀ ਉਹਨਾਂ ਦੀ ਕੋਈ ਖਬਰ ਆ ਕੇ ਉਹ ਕਿੱਥੇ ਨੇ ਕਿੱਥੇ ਨਹੀਂ ਕਿਉਂਕਿ ਨਾ ਉਹਨਾਂ ਮਤਲਬ ਉਹਨਾਂ ਦੀ ਮਾਰਚ ਤੋਂ ਬਾਅਦ ਗੱਲ ਨਹੀਂ ਹੋਈ ਮਾਰਚ 2024 ਤੋਂ ਬਾਅਦ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਉਹ ਗਲਤ ਤਰੀਕੇ ਨਾਲ ਏਜੰਸੀ ਦੇ ਸਾਹਦੇ ਨਾ ਆਓ ਜੀ ਮੇਰੀ ਇਹੀ ਬੇਨਤੀ ਹੈ ਜੀ ਗਲਤ ਤਰੀਕੇ ਨਾਲ ਨਾ ਜਾਓ ਕਦੇ ਵੀ ਗਲਤ ਏਜੰਟਾਂ ਦੇ ਹੱਥੇ ਨਾ ਚੜੋ ਸੋ ਦੇ ਤੁਸੀਂ ਜਾਣਾ ਹੀ ਕਿਸੇ ਚੰਗੇ ਮੁਲਕ ਚ ਤੇ ਕਿਸੇ ਚੰਗੇ ਕੰਪਨੀ ਕਿਸੇ ਦੀ ਜਾਂ ਚੰਗੇ ਕਿਸੇ ਏਜੰਟ ਦੀ ਸਲਾਹ ਲੈ ਕੇ ਪੂਰੀ ਤਸੱਲੀ ਕਰਕੇ ਖੇਲ ਜਾਓ ਜੀ ਇਦਾਂ ਦੇ ਕੰਮ ਨਾ ਕਰੋ ਨਾ ਬਹੁਤ ਵਧੀਆ ਗੱਲੋ ਜੀ ਕੁਛ ਨਸੀਬ ਸਮਝਦੇ ਹੋ ਆਪਣੇ ਆਪ ਨੂੰ ਅ ਬਹੁਤ ਜ਼ਿਆਦਾ ਜੀ ਮੈਂ ਉਸ ਵਾਹਿਗੁਰੂ ਦਾ ਜਿੰਨੀ ਵਾਰ ਸ਼ੁਕਰਾਨਾ ਕਰਾਂ ਗੁਰੂ ਰਾਮਦਾਸ ਪਾਤਸ਼ਾਹ ਦਾ ਬਾਬਾ ਦੀਪ ਸਿੰਘ ਜੀ ਦਾ 100 ਵਾਰ ਥੋੜਾ ਜਿਨ੍ਹਾਂ ਨੇ ਦੁਬਾਰਾ ਜ਼ਿੰਦਗੀ ਬਖਸ਼ੀ ਹੈ ਕੁੱਛ ਸਾਡੇ ਮੋਦੀ ਸਾਹਿਬ ਜੀ ਦਾ ਬਹੁਤ ਧੰਨਵਾਦ ਫਿਰ ਤੋਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਿ ਉਹ ਸਾਨੂੰ ਮੌਤ ਦੇ ਮੂੰਹ ਤੋਂ ਕੱਢ ਕੇ ਵਾਪਸ ਲਿਆ ਹਾਂ ਹਾਂਜੀ ਬੀਜੀ ਕੀ ਨਾਂ ਜੀ ਤੁਹਾਡਾ ਮੇਰਾ ਨਾਂ ਗਰਮੀਤ ਕੌਰ ਆ ਅ ਕੀ ਕਹਿਣਾ ਚਾਹੁੰਦੇ ਹੋ ਬੇਟਾ ਜਿਹੜਾ ਵਾ ਉਹ ਤੁਹਾਡਾ ਵਾਪਸ ਆਇਆ ਵਾ ਮਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਵੀ ਪਹਿਲਾਂ ਹੁੰਦਾ ਹੋਊਗਾ ਬੇਟਾ ਵਾਪਸ ਆਉਣ ਤੋਂ ਬਾਅਦ ਕਿੰਨੀ ਖੁਸ਼ੀ ਹੈ ਬਹੁਤ ਜ਼ਿਆਦੀ ਖੁਸ਼ੀ ਹੈ ਮੇਰਾ ਬੇਟਾ ਘਰ ਆਇਆ ਹੈ ਮੈਂ ਤਾਂ ਬਹੁਤ ਜ਼ਿਆਦਾ ਧੰਨਵਾਦ ਮੋਦੀ ਦਾ ਕਰਦੀ ਹਾਂ ਕਿ ਮੇਰਾ ਬੇਟਾ ਘਰ ਲਾ ਉੰਨਾ ਨਹੀਂ ਲਿਆਤਾ ਔਰ ਮੈਨੂੰ ਆਸ ਕੋਈ ਨਹੀਂ ਸੀ ਮੈਂ ਆਸਲਾ ਬੈਠੀ ਸੀ ਕਿ ਮੇਰਾ ਬੇਟਾ ਨਹੀਂ ਹੈਗਾ 5 ਮਹੀਨੇ ਮੈਨੂੰ ਫੋਨ ਤੱਕ ਨਹੀਂ ਆਇਆ ਮੈਂ WhatsApp ਨੂੰ ਵੀ ਤਰਸ ਗਈ ਸੀ ਠੀਕ ਹੈ ਮੈਂ ਬਹੁਤ ਤਰ ਲੈ ਲੈਂਦੀ ਕਿ ਮੈਨੂੰ ਕਿਤੇ ਆਵਾਜ਼ ਹੀ ਆ ਜਾਈਏ ਬੇਟਾ ਮੇਰਾ ਨਿੱਕਾ ਵੀ ਤਰ ਲੈ ਲੈਂਦਾ ਵੀ ਕੁੜੀਆਂ ਵੀ ਨੋ ਵੀ ਸਾਰੇ ਤਰ ਲੈ ਲੈਂਦੇ ਹੀ ਭੀ ਇੱਕ ਤੇ ਘਰ ਆ ਜਵੇ ਅਸੀਂ ਇੰਨਾ ਹੀ ਸ਼ੁਕਰ ਕੀਤਾ ਆ ਜੋ ਵੀ ਸਭ ਕੁਝ ਗਵਾਇਆ ਏ ਪਾਸਪੋਰਟ ਤੱਕ ਗਵਾਇਆ ਏ ਪਰ ਮੈਂ ਕਹਿਨੀ ਮੇਰਾ ਪੁੱਤ ਘਰ ਆ ਗਿਆ ਮੈਨੂੰ ਇੰਨਾ ਹੀ ਬਹੁਤ ਆ ਮਾਂ ਦੇ ਵਿੱਚ ਕਿਤੇ ਡਰ ਵੀ ਲੱਗਦਾ ਸੀ ਉਹਦੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਡਰ ਤੇ ਹਰ ਵੇਲੇ 24 ਘੰਟੇ ਹੁਣ ਵੀ ਕਿਤੇ ਜਰਾ ਕਿ ਇਹ ਸੁੱਤੇ ਨੂੰ ਲੇਟ ਹੋ ਜੇ ਨਾ ਉੱਪਰ ਸੁਤਾ ਇਹਦਾ ਲੇਟ ਹੋ ਜੇ ਤੇ ਮੈਂ ਥੱਲੇ ਨਹੀਂ ਆਣਿਆ ਨੂੰ ਆਖਾ ਕੇ ਮੁੜਿਆਨ ਕਲਾਕ ਲਾਕ ਲਾਕ ਵੇਖਾਂਗੀ ਜਿੱਦਾਂ ਮਨ ਚ ਡਰ ਗਿਆ ਪੈ ਗਿਆ ਕਿੰਨੀ ਘਾਉਣਾ ਤੁਸੀਂ ਆ ਬਹੁਤ ਬਹੁਤ ਖੁਸ਼ੀ ਹੈ ਬਹੁਤ ਖੁਸ਼ੀ ਹੈ ਬੇਟੇ ਨੂੰ ਮਿਲੀ ਆ ਉਹਨੂੰ ਮਿਲ ਲਿਆ ਏ ਮੇਰਾ ਬਟਾ ਘਰ ਆ ਗਿਆ ਲੋਕਾਂ ਕੀ ਕਹਿਣਾ ਚਾਹੁੰਦੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ ਕਿ ਪੜਤਾਲ ਕੀਤੇ ਤੋਂ ਬਗੈਰ ਬਿਲਕੁਲ ਇਹਨਾਂ ਏਜੰਟਾਂ ਦੇ ਅੱਗੇ ਨਾ ਚੜੋ ਤੇ ਨਾ ਇੱਥੇ ਜੋ ਜੋ ਕਰਨਾ ਬੱਚਿਆਂ ਨੂੰ ਇੱਥੇ ਕਰਨ ਨੂੰ ਗਾਓ ਅਬ ਦੇਸ਼ਾਂ ਚ ਭੇਜਦਾ ਕੋਈ ਹਾਰ ਨਹੀਂ ਬਹੁਤ ਮੰਦੇ ਹਾਲ ਜੀ ਲਗਦਾ ਪਿੱਛੋਂ ਮਾਵਾ ਮਾਵਾ ਦੀਕਦੀਆਂ ਬਹੁਤ ਜਿਸ ਤਰ੍ਹਾਂ ਮੈਂ ਦੀਕਿਆ 5 ਮਹੀਨੇ ਸੀ ਆਪਣੇ ਪੁੱਤ ਨੂੰ ਮੇਰੇ ਵਰਗੀਆਂ ਮਾਵਾ ਜਿਹੜੀਆਂ ਤਰਲੇ ਲੈਂਦੀਆਂ